ਇਧਰ ਉਧਰ ਹੀ ਸਾਹਮਣੇ।
ਧੰਨ ਹੈ, ਧੰਨ ਹੈ, ਧੰਨ ਹੈ ਬਾਬਾ ਦੀਪ ਸਿੰਘ ਜੀ ਧੰਨ। ਬਾਬਾ ਜੀ ਦੇ ਜੀਵਨ ਚ ਹੁੰਦੇ ਬਾਬਾ ਜੀ ਬਾਬਾ ਜੀ ਦਾ ਸਮਾਂ ਨੇੜੇ ਆ ਰਿਹਾ। ਬਾਬਾ ਜੀ ਦੇ ਪਿਆਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸੰਗਤਾਂ ਨੂੰ ਅਨੋਖੇ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ। ਇਸ ਵਕਤ ਆਪਾਂ ਖੜੇ ਆ ਗੁਰਦੁਆਰਾ ਸ਼ਹੀਦਾਂ ਸਾਹਿਬ ਔਰ ਤੁਸੀਂ ਦੇਖ ਰਹੇ ਹੋ ਸੰਗਤ ਦੇ ਜਾਹੋ ਜਲਾਲ। ਬਾਬਾ ਦੀਪ ਸਿੰਘ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਹੈ ਅੱਜ ਔਰ ਗੁਰੂ ਨਗਰੀ ਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਲੰਗਰ ਲੱਗੇ ਔਰ ਸੰਗਤਾਂ ਜਿਹੜੀਆਂ ਬੜੇ ਹੀ ਖੁਸ਼ੀ ਦੇ ਨਾਲ, ਸ਼ਰਧਾ ਭਾਵਨਾ ਨਾਲ ਬਾਬਾ ਜੀ ਦਾ ਜਿਹੜਾ ਪ੍ਰਕਾਸ਼ ਪੁਰਬ ਮਨਾ ਰਹੀਆਂ। ਔਰ ਅੱਜ ਮੈਂ ਇਹਨੇ ਕਹਿਣਾ ਚਾਹੂੰ, ਅੰਗ ਸੰਗ ਨੇ ਸ਼ਹੀਦ ਸਾਡੇ, ਸਾਡੇ ਨਹੀਂ ਸ਼ੈਤਾਨ ਨੇੜੇ ਆਉਂਦੇ, ਉਹਨਾਂ ਤੇ ਆਰਡਰ ਚੱਲਦੇ ਨਾ ਜਿਨ੍ਹਾਂ ਤੇ ਆਰਡਰ ਚੱਲਦੇ ਦਾਤੇ ਦੇ। ਅੱਜ ਬਾਪੂ ਦੀ ਕਮਾਈ ਵੇਖੋ, ਇਹ ਹੁੰਦੀ ਹੈ ਸ਼ਹੀਦ ਸਿੰਘਾਂ ਦੀ ਕਮਾਈ। ਤੁਸੀਂ ਵੇਖੋ ਜਾਹੋ ਜਲਾਲ ਸੰਗਤਾਂ ਦੇ ਜਿਹੜੇ ਆ, ਉਹ ਕਿੱਥੋਂ ਤੱਕ, ਦੂਰ ਦੂਰ ਤੱਕ ਜਿਹੜੇ ਆ ਸੰਗਤਾਂ ਦੇ ਜਾਹੋ ਜਲਾਲ। ਉਹ ਕਿੱਦਾਂ ਇਹ ਆ ਕਮਾਈ ਵਾਲੇ ਸਿੱਖ ਔਰ ਧੰਨ ਆ ਗੁਰੂ ਔਰ ਧੰਨ ਆ ਗੁਰੂ ਦੇ ਸਿੱਖਾਂ ਦੀ ਕਮਾਈ। ਇਹ ਆ ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਜੀ ਦਾ ਸਥਾਨ। ਕਿੱਦਾਂ ਕਿੱਦਾਂ ਦੇ ਲੰਗਰ ਲੱਗੇ, ਕਿੱਦਾਂ ਕਿੱਦਾਂ ਲੋਕੀ ਖੁਸ਼ੀਆਂ ਮਨਾ ਰਹੇ ਆ ਔਰ ਬਾਬਾ ਜੀ ਦੀ ਕਮਾਈ ਵੇਖੋ ਤੁਸੀਂ, ਇਹ ਸ਼ਹੀਦ ਸਿੰਘਾਂ ਦੀ, ਮਹਾਂਪੁਰਸ਼ਾਂ ਦੀ ਕਮਾਈ ਆ। ਸੰਗਤ ਵੇਖੋ ਤੁਸੀਂ, ਜੈ ਜੈਕਾਰ ਦੇ ਨਾਅਰੇ ਕਿੱਦਾਂ ਗੂੰਜਦੇ ਆ। ਇਹ ਜੈਕਾਰਿਆਂ ਦੀ ਗੂੰਜ ਜਿਹੜੀ ਆ ਨਾ, ਇਹ ਜੈਕਾਰਿਆਂ ਦੀ ਗੂੰਜ ਬਾਬਾ ਦੀਪ ਸਿੰਘ ਮਹਾਰਾਜ ਜੀ ਦੇ ਸਥਾਨ ਤੇ ਗੂੰਜ ਰਹੀ ਆ ਔਰ ਇਹ ਜੈਕਾਰਿਆਂ ਦੀ ਗੂੰਜ, ਖਾਲਸੇ ਨੇ ਸਦਾ ਜੈਕਾਰੇ ਛੱਡਦੇ ਰਹਿਣਾ ਵਾ। ਔਰ ਅੱਜ ਉਹ ਜਾਹੋ ਜਲਾਲ ਤੁਸੀਂ ਵੇਖ ਰਹੇ ਹੋ, ਮਨ ਪ੍ਰਸੰਨ ਹੋ ਗਿਆ ਵੇਖ ਕੇ। ਥੋੜੀ ਦੇਰ ਬਾਅਦ ਆਤਿਸ਼ਬਾਜ਼ੀ ਹੋਣੀ ਆ, ਫੁੱਲਾਂ ਦੀ ਵਰਖਾ ਹੋਣੀ ਆ ਔਰ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਸਮੂਹ ਦੇਸ਼ ਵਾਸੀਆਂ ਨੂੰ ਮੇਰੇ ਵੱਲੋਂ ਲੱਖ ਲੱਖ ਮੁਬਾਰਕਾਂ ਬਾਬਾ ਜੀ ਦੇ ਪ੍ਰਕਾਸ਼ ਪੁਰਬ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।